ਪੜ੍ਹਾਈ ਮੁਕੰਮਲ ਹੋਣ ਮਗਰੋਂ ਜਦ ਨੌਜਵਾਨ ਰੋਜ਼ਗਾਰ ਦੀ ਭਾਲ ਕਰਦਾ ਹੈ ਤਾਂ ਉਹਦੇ ਸੁਪਨੇ ਉਮੀਦਾਂ ਨਾਲ ਭਰੇ ਹੁੰਦੇ ਹਨ। ਪਰ ਜਦੋਂ ਉਹਨਾਂ ਨੂੰ ਯੋਗਤਾ ਦੇ ਬਾਵਜੂਦ ਵੀ ਨੌਕਰੀ ਨਹੀਂ ਮਿਲਦੀ ਤਾਂ ਅਕਸਰ ਉਹ ਨਿਰਾਸ਼ ਹੋ ਜਾਂਦੇ ਹਨ। ਕਈ ਨੌਜਵਾਨ ਨਸ਼ਿਆਂ ਵੱਲ ਜਾਂਦੇ ਹਨ ਤੇ ਕਈ ਵਿਦੇਸ਼ਾਂ ਵੱਲ ਕੂਚ ਕਰਦੇ ਹਨ, ਪਰ ਕੁਝ ਨੌਜਵਾਨ ਹਾਰ ਨਹੀਂ ਮੰਨਦੇ। ਸਮਰਾਲਾ ਨੇੜਲੇ ਪਿੰਡ ਹਰਿਓ ਦੇ ਇੱਕ ਨੌਜਵਾਨ ਨੇ ਅਨੋਖੀ ਮਿਸਾਲ ਪੇਸ਼ ਕੀਤੀ। ਉਹ MA history ਕਰ ਚੁੱਕਿਆ, ਨੌਕਰੀ ਵੀ ਕੀਤੀ, ਪਰ ਸੰਤੁਸ਼ਟੀ ਨਾ ਹੋਣ ਕਾਰਨ ਫੈਸਲਾ ਕੀਤਾ ਆਪਣਾ ਕੰਮ ਸ਼ੁਰੂ ਕਰਨ ਦਾ। ਅੱਜ ਉਹ ਸਮਰਾਲਾ ਸ਼ਹਿਰ 'ਚ ਕੁਲਚੇ ਦੀ ਰੇਹੜੀ ਲਾਉਂਦਾ ਹੈ ਤੇ ਦਿਨ ਵਿੱਚ 500 ਤੋਂ ਵੱਧ ਕੁਲਚੇ ਵੇਚਦਾ ਹੈ। ਲੋਕ ਦੂਰ-ਦੂਰ ਤੋਂ ਉਸ ਦੇ ਸਵਾਦਲੇ ਕੁਲਚੇ ਖਾਣ ਆਉਂਦੇ ਹਨ। ਉਸ ਦਾ ਕਹਿਣਾ ਹੈ, ਕੰਮ ਕੋਈ ਵੀ ਛੋਟਾ ਨਹੀਂ ਹੁੰਦਾ, ਬਸ ਕੰਮ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਅੱਜ ਦੇ ਨੌਜਵਾਨਾਂ ਲਈ ਇਹ ਸੁਨੇਹਾ ਹੈ, ਮਿਹਨਤ ਕਰੋ, ਰਸਤਾ ਖੁਦ ਬਣਾਓ, ਕਿਉਂਕਿ ਜਿੱਤ ਉਹਨਾਂ ਦੀ ਹੁੰਦੀ ਹੈ ਜੋ ਠਹਿਰਦੇ ਨਹੀਂ, ਚੱਲ ਪੈਂਦੇ ਹਨ।
ਜੀ, ਕੀ ਨਾਮ ਆ ਤੁਹਾਡਾ ਜੀ?
ਵੀਰੇ, ਮੇਰਾ ਨਾਂ ਸ਼ੰਕਰ ਆ।
ਹਾਂ, ਕਿਹੜਾ ਪਿੰਡ ਆ ਤੁਹਾਡਾ?
ਆਪਣਾ ਵੀਰੇ ਹਰਿਓ ਖੁਰਦ ਪਿੰਡ ਆ।
ਕੁਲਚਿਆਂ ਦਾ ਕਨਸੈਪਟ ਮਾਈਂਡ 'ਚੋਂ ਕਿਵੇਂ ਆਇਆ?
ਵੀਰੇ, ਸ਼ੁਰੂ ਤੋਂ ਹੀ ਸੀਗਾ, ਜਦੋਂ ਸਟੱਡੀ ਕਰਦੇ ਹੁੰਦੇ ਸੀਗੇ, ਕੁਲਚੇ ਖਾਂਦੇ ਹੁੰਦੇ ਸੀਗੇ ਸ਼ਹਿਰ ਦੇ ਵਿੱਚ ਸਮਰਾਲੇ 'ਚ, ਅਤੇ ਆਪਣੇ ਫਿਰ ਸੋਚਦੇ ਹੁੰਦੇ ਸੀਗੇ ਵੀ ਯਾਰ ਅੱਛਾ ਇੰਨੇ ਕੁਲਚੇ ਵਿਕਦੇ ਨੇ, ਅਤੇ ਐਸਟੀਮੇਟ ਲਾਉਂਦੇ ਹੁੰਦੇ ਸੀਗੇ ਵੀਰੇ ਵੀ ਯਾਰ ਬਹੁਤ ਪੈਸੇ ਬਣਦੇ ਆ। ਅਤੇ ਉੱਥੋਂ ਵੀਰੇ ਫਿਰ ਦਿਮਾਗ 'ਚ ਗੱਲ ਖੜਕੀ ਗਈ ਅਤੇ ਉਹ ਤੋਂ ਬਾਅਦ ਫਿਰ ਆਪ ਕਰ ਲਿਆ ਵੀਰੇ ਫਿਰ ਆਪਾਂ ਨੇ।
ਤੁਹਾਡੀ ਸਟੱਡੀ ਕਿੰਨੀ ਹੈ?
ਵੀਰੇ, ਮੈਂ ਪੋਸਟ ਗ੍ਰੈਜੂਏਟ ਹਾਂ ਵੀਰੇ, MA history ਕੀਤੀ ਆ ਮੈਂ AS college ਖੰਨੇ ਤੋਂ। ਹਾਂਜੀ ਹਾਂਜੀ ਭਾਜੀ।
ਸਟੱਡੀ ਕਰਨ ਤੋਂ ਬਾਅਦ ਫਿਰ ਇਹ ਕਨਸੈਪਟ ਕਿਵੇਂ ਮਾਈਂਡ 'ਚੋਂ ਆਇਆ? ਕੋਈ ਜੋਬ ਅਪਲਾਈ ਨਹੀਂ ਕੀਤੀ ਕਦੇ?
ਭਾਜੀ, ਅਪਲਾਈ ਮੇਰੇ ਡੈਡੀ ਦਾ ਤਾਂ ਸੁਪਨਾ ਸੀਗਾ ਵੀ ਮੈਂ ਸਰਕਾਰੀ ਅਫਸਰ ਬਣਾ ਵੀਰੇ, ਅਤੇ ਡੈਡੀ ਫਿਰ ਵੀਰੇ ਮੇਰੇ ਐਕਸਪਾਇਰ ਹੋ ਗਏ ਸੀਗੇ 2016 ਦੇ ਵਿੱਚ, ਮੈਂ BA ਕਰ ਰਿਹਾ ਹੁੰਦਾ ਸੀਗਾ। ਅਤੇ ਉਹ ਤੋਂ ਬਾਅਦ ਭਾਜੀ ਫਿਰ ਆਪਾਂ ਨੇ ਕੀ ਕੀਤਾ, ਜਿਹੜਾ ਮੇਰਾ ਸੁਪਨਾ ਸੀਗਾ ਭਾਜੀ, ਅਤੇ ਫਿਰ ਮੈਨੂੰ ਹੌਲੀ ਹੌਲੀ ਲੱਗਿਆ ਵੀ ਮੈਂ ਜੋਬ ਕਰਨ ਲੱਗ ਗਿਆ ਸੀਗਾ ਭਾਜੀ। ਆਪਾਂ 8 ਕੁ ਮਹੀਨੇ ਲਾਏ ਸੀਗੇ ਆਪਣੇ, ਜੋਬ ਕੀਤੀ ਸੀਗੀ। ਮੈਂ ਰਿਕਵਰੀ ਕਰਦਾ ਹੁੰਦਾ ਸੀਗਾ ਵੀਰੇ, ਜਿਵੇਂ ਬਾਈਕ ਲੈ ਲੈਂਦਾ ਕੋਈ, ਉਹਦੇ ਤੋਂ ਜਦੋਂ ਕਿਸ਼ਤ ਨਹੀਂ ਮੁੜਦੀ ਤਾਂ ਰਿਕਵਰੀ ਕਰਦੇ ਹੁੰਦੇ ਸੀਗੇ। ਅਤੇ ਭਾਜੀ ਉਹਦੇ ਵਿੱਚ ਮੈਨੂੰ ਬੜੀ ਸਟਰੈਸ ਰਹਿੰਦੀ ਸੀਗੀ ਅਤੇ ਫਿਰ ਮੈਂ ਉਹ ਛੱਡਤਾ ਸੀਗਾ ਕੰਮ। ਉਹ ਤੋਂ ਬਾਅਦ ਫਿਰ ਮੈਨੂੰ ਸ਼ੁਰੂ ਤੋਂ ਥੋੜ੍ਹਾ ਜਿਹਾ ਇਹ ਵੀ ਸੀਗਾ ਕਿ ਮੈਂ ਆਪਣਾ ਕਰਨਾ ਜਦੋਂ ਵੀ ਕਰਨਾ ਹੈਗਾ। ਅਤੇ ਬਸ ਫਿਰ ਭਾਜੀ ਹੁਣ ਪਰਮਾਤਮਾ ਇੱਧਰ ਨੂੰ ਲਿਆਇਆ, ਫਿਰ ਆਪਣਾ ਵਧੀਆ ਭਰਾ ਪਿਆਰ ਦੇ ਰਹੇ ਨੇ ਚਾਰ, ਬਹੁਤ ਵਧੀਆ ਚੱਲ ਰਿਹਾ ਭਾਜੀ ਇਸ ਟਾਈਮ।
ਕਿੰਨਾ ਸਮਾਂ ਹੋ ਗਿਆ ਇਹ ਤੁਸੀਂ ਕਾਰਟ ਲਗਾਏ ਨੂੰ?
ਇਹ ਭਾਜੀ ਆਪਾਂ ਨੇ ਹਾਲੇ ਭਾਜੀ 15 ਕੁ ਦਿਨ ਹੀ ਹੋਏ ਨੇ। 15 ਦਿਨਾਂ ਦੇ ਵਿੱਚ ਪਰਮਾਤਮਾ ਨੇ ਇੰਨੀ ਕਿਰਪਾ ਕਰਤੀ ਕਿ ਜਿੰਨੀ ਮੰਨ ਲਓ ਵੀ ਸੋਚਿਆ ਸੀਗਾ ਵੀ 3 ਕੁ ਸਾਲ ਬਾਅਦ ਚੱਲ ਜੂਗਾ ਇੰਨਾ ਕੁ, ਤਾਂ ਸਾਡਾ 15 ਕੁ ਦਿਨਾਂ 'ਚ ਚੱਲ ਪਿਆ ਭਾਜੀ ਹੁਣ।
ਇਹ ਤੁਸੀਂ ਲੋਕੇਸ਼ਨ ਤੁਸੀਂ ਸ਼ਹਿਰ ਤੋਂ ਬਾਹਰ ਚੂਜ਼ ਕੀਤੀ ਆ?
ਹਾਂਜੀ ਹਾਂਜੀ ਭਾਜੀ।
ਨਹੀਂ ਭਾਜੀ, ਆਹ ਚੱਲਦੇ ਨੇ, ਚੱਲਦੇ ਨੇ ਭਾਜੀ, 3 ਵਜੇ। ਇਹ ਭਾਜੀ ਆਪਾਂ ਨੇ ਕੀਤੀ ਆ, ਜਿਵੇਂ ਹੁਣ ਭਾਜੀ ਬਾਜ਼ਾਰ ਦੇ ਵਿੱਚ ਜ਼ਰੂਰੀ ਨਹੀਂ ਅਸੀਂ ਸਮਝਿਆ ਹੈਗਾ ਵੀ ਕਸਟਮਰ ਸਾਨੂੰ ਦੇਖ ਕੇ ਹੀ ਆਵੇ, ਹੈ ਨਾ। ਅਤੇ ਹੁਣ ਭਾਜੀ ਸੋਸ਼ਲ ਮੀਡੀਆ ਦਾ ਜ਼ਮਾਨਾ ਅਤੇ ਅਸੀਂ ਸੋਸ਼ਲ ਮੀਡੀਆ 'ਤੇ ਪੂਰੇ ਐਕਟਿਵ ਹਾਂ ਅਤੇ ਅਸੀਂ ਵੀਡੀਓ ਪਾਈ ਸੀ, ਉਹ ਤੋਂ ਭਰਾਵਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ। ਅਤੇ ਆਹ ਲੋਕੇਸ਼ਨ ਭਾਜੀ ਉੱਦਾਂ ਇਹ ਲੋਕੇਸ਼ਨ ਨੂੰ ਵੀ ਕਾਫੀ 10-15 ਮਿੰਟ ਲੱਗਦੇ ਨੇ ਇੱਧਰ ਨੂੰ। ਅਤੇ ਇਹ ਆਪਣਾ ਰੋਪੜ ਨੂੰ ਜਾਂਦਾ, ਝਾੜ ਸਾਹਿਬ ਰੋਡ ਆ, ਬਹਿਲੋਲਪੁਰ ਰੋਡ ਆ ਵੀਰੇ। ਅਤੇ ਵਧੀਆ ਭਰਾ ਦੂਰੋਂ ਦੂਰੋਂ ਆ ਰਹੇ ਨੇ ਅਤੇ ਬਹੁਤ ਪਿਆਰ ਮਿਲ ਰਿਹਾ ਵੀਰੇ, ਬਹੁਤ ਵਧੀਆ ਚੱਲ ਰਿਹਾ ਭਾਜੀ।
ਇਹ ਕਿੰਨੇ ਵਜੇ ਤੱਕ ਹੁੰਦੇ ਹੋ ਤੁਸੀਂ ਇੱਥੇ?
ਭਾਜੀ ਅਸੀਂ ਮੋਰਨਿੰਗ ਟਾਈਮ 11 ਵਜੇ ਆ ਜਾਂਦੇ ਹਾਂ। 11 ਤੋਂ ਭਾਜੀ ਫਿਰ ਅਸੀਂ ਸ਼ਾਮ ਦੇ 5 ਤੋਂ 6 ਦੇ ਵਿੱਚ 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 ਚਲੇ ਜਾਂਦੇ ਹਾਂ ਵੀਰੇ।
ਲਿਖਣ ਦਾ ਵੀ ਤੁਹਾਨੂੰ ਸ਼ੌਂਕ ਆ, ਸਾਨੂੰ ਪਤਾ ਲੱਗਿਆ।
ਹਾਂਜੀ ਹਾਂਜੀ ਭਾਜੀ, ਅਸੀਂ ਮੈਂ ਖੁਦ ਵੀਰੇ, ਮੇਰੇ ਟਰੈਕ ਆ ਰਹੇ ਨੇ ਹੁਣ, EP ਆ ਰਹੀ ਆ ਮੇਰੀ, ਐਲਬਮ ਆ ਰਹੀ ਆ। ਮੇਰੀ ਕੰਪਨੀ ਆ ਮੋਟੀਵੇਟ ਮਿਊਜ਼ਿਕ ਕੰਪਨੀ ਆ, ਭਰਾ ਨੇ ਮੇਰੇ ਸਾਈਨ ਆ ਵੀਰੇ ਮੈਂ ਉਹਨਾਂ ਨਾਲ, ਅਤੇ ਮੇਰੀ ਉੱਥੋਂ ਐਲਬਮ ਆ ਰਹੀ ਆ। ਸਾਰੇ ਮਤਲਬ ਭਰਾਵਾਂ ਨੂੰ ਬੇਨਤੀ ਹੈ ਕਿ ਉਹਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ। ਅਤੇ ਮੇਰਾ ਵੀਰੇ ਕੁਲਚਾ ਕਿੰਗ 2025 ਮੇਰਾ ਇੰਸਟਾਗ੍ਰਾਮ ਪੇਜ ਆ, ਉਹਨੂੰ ਵੀ ਫੋਲੋ ਕਰਿਓ ਵੀਰੇ, ਆਪਾਂ ਨਵੀਆਂ ਨਵੀਆਂ ਵੀਡੀਓ ਪਾਉਂਦੇ ਰਹਾਂਗੇ ਵੀਰੇ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਭਾਜੀ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤਾਂ ਇਹੀ ਮੈਸੇਜ ਦੇਵਾਂਗੇ ਵੀ ਕੰਮ ਕਰੋ ਯਾਰ, ਜੋਬਾਂ ਦਾ ਖਹਿੜਾ ਛੱਡੋ, ਨਸ਼ਿਆਂ ਦਾ ਖਹਿੜਾ ਛੱਡੋ ਅਤੇ ਆਪਣਾ ਇੱਧਰ ਨੂੰ ਆਓ ਵੀਰੇ। ਆਪਣੇ ਜਿਹੜੇ ਕੰਮ ਨੇ ਮਤਲਬ ਹੋਰ ਹੀ ਸਾਂਭੀ ਫਿਰਦੇ ਨੇ ਬੰਦੇ, ਜਿਵੇਂ ਹੁਣ ਆਪਣੇ ਪੰਜਾਬ ਤੋਂ ਬਾਹਰਲੇ ਬੰਦੇ ਸਾਂਭੀ ਫਿਰਦੇ ਨੇ। ਆਪਾਂ ਵੀਰੇ ਆਪ ਕਰੀਏ ਅਤੇ ਆਪਾਂ ਪੈਸਾ ਕਮਾਈਏ ਵੀਰੇ, ਕੁਛ ਬਣ ਕੇ ਦਿਖਾਈਏ। ਬਾਹਰ ਦਾ ਖਹਿੜਾ ਛੱਡੋ, ਆਪਣਾ ਇੱਧਰ ਸਰਦਾਰੀ ਕਰੋ ਵੀਰੇ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਮੈਂ ਜਦੋਂ ਵੀਰੇ ਸ਼ੁਰੂ ਕੀਤਾ ਬਹੁਤ ਲੋਕ ਹੱਸਦੇ ਵੀ ਸੀਗੇ। ਜਦੋਂ ਮੈਂ ਰੇਹੜੀ ਬਣਾਉਣੀ ਸਟਾਰਟ ਕੀਤੀ ਬਹੁਤ ਮੈਨੂੰ ਟਿੱਚਰਾਂ ਹੋਈਆਂ, ਪਰ ਵੀਰੇ ਅੱਜ ਉਹੀ ਕਹਿੰਦੇ ਵੀ ਸਾਡਾ ਭਰਾ ਵਾ ਉੱਥੇ ਖੜ੍ਹਾ। ਜਦੋਂ ਹੁਣ ਪਰਮਾਤਮਾ ਦੀ ਕਿਰਪਾ ਹੋਈ ਆ ਵੀ ਉਹ ਤਾਂ ਆਪਣਾ ਭਾਈ ਆ ਯਾਰ, ਚਲੋ ਆਪਾਂ ਉਹਦੇ ਕੁਲਚੇ ਖਾਂਦੇ ਹਾਂ, ਹੈ ਨਾ। ਅਤੇ ਵਧੀਆ ਪਿਆਰ ਮਿਲ ਰਿਹਾ ਭਾਜੀ।
ਤੁਸੀਂ ਬਾਹਰ ਜਾਣ ਬਾਰੇ ਕਦੇ ਸੋਚਿਆ?
ਨਹੀਂ ਭਾਜੀ, ਉਹ ਤਾਂ ਆਪਣਾ ਸ਼ੁਰੂ ਤੋਂ ਹੀ ਨਹੀਂ ਹੈ, ਕੋਈ ਸਿਸਟਮ ਹੀ ਨਹੀਂ। ਮੈਨੂੰ ਤਾਂ ਇਹ ਆ ਵੀ ਆਪਾਂ ਬਾਹਰਲੇ ਗੋਰੇ ਕੰਮ ਲਾਉਣੇ ਨੇ, ਇੱਧਰ ਆਪਾਂ ਰੱਖਣੇ ਨੇ 2-4 ਬੰਦੇ। ਜੇ ਹੋਏ ਤੁਹਾਡੇ ਟੱਚ 'ਚ ਤਾਂ ਦੱਸਿਓ।
ਕੀ ਅੱਗੇ ਤੁਸੀਂ ਫਿਊਚਰ ਕੀ ਸੋਚਿਆ, ਤੁਹਾਡਾ ਫਿਊਚਰ ਕੀ ਹੋਵੇਗਾ?
ਫਿਊਚਰ ਭਾਜੀ ਇਹੀ ਆ ਵੀ ਹੁਣ ਅਸੀਂ ਬਿਜ਼ਨਸ ਪਲਾਨ ਆ, ਸਾਡੇ ਬਹੁਤ ਵੱਡੇ ਵੱਡੇ ਪਲਾਨ ਨੇ ਅਤੇ ਮੇਰੀ ਐਲਬਮ ਆ ਰਹੀ ਆ ਅਤੇ ਉਹ ਵੀ ਸਾਡਾ ਪਲਾਨ ਆ ਕਿ ਵਧੀਆ ਭਰਾ ਪਿਆਰ ਦੇਣ, ਹਿੱਟ ਹੋ ਜਾਵੇ, ਅਸੀਂ ਥੋੜ੍ਹਾ ਜਿਹਾ ਹੋਰ ਵਧੀਆ ਕਰ ਸਕੀਏ, ਅਤੇ ਇਹ ਪਲਾਨ ਨੇ ਵੀਰੇ ਆਪਣੇ।
ਠੀਕ ਹੈ।
ਹਾਂਜੀ ਹਾਂਜੀ ਵੀਰੇ। Thank.